Barnala ਜ਼ਿਲ੍ਹੇ ਦੇ ਪਿੰਡ ਵਾਜਿਦਕੇ ਦੇ ਨੇੜੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਦੋ ਕਾਰਾਂ ਦੀ ਸਿੱਧੀ ਟੱਕਰ ਦੇ ਕਰਕੇ ਇੱਕ ਛੋਟੀ ਕੁੜੀ ਦੀ ਮੌਤ ਹੋ ਗਈ ਹੈ, ਜਦੋਂ ਕਿ ਚਾਰ ਵਿਅਕਤੀ ਜਿਹੜੇ ਨੇ ਗੰਭੀਰ ਹੋਏ ਨੇ। ਮੌਕੇ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਬਰਨਾਲਾ ਦੇ ਵੱਲ ਆ ਰਹੀ ਇੱਕ ਡਿਜ਼ਾਇਰ ਕਾਰ ਪਿੰਡ ਵਾਜਿਦਕੇ ਦੇ ਨੇੜੇ ਬਰਨਾਲਾ ਤੋਂ ਆ ਰਹੀ ਇੱਕ ਐਵੈਂਡਰ ਕਾਰ ਜਿਹੜੀ ਹੈ ਐਡਵੈਂਟ ਕਾਰ ਦੇ ਨਾਲ ਜਾ ਕੇ ਟਕਰਾ ਗਈ। ਟੱਕਰ ਇੰਨੀ ਭਿਆਨਕ ਸੀ ਕਿ ਦੋਵੇਂ ਵਾਹਨਾਂ ਦੇ ਅਗਲੇ ਹਿੱਸੇ ਪੂਰੀ ਤਰੀਕੇ ਦੇ ਨਾਲ ਨੁਕਸਾਨੇ ਗਏ।
ਇਹ ਵਜੀਦਕੇ ਕੋਲ ਜਿਹੜਾ ਐਕਸੀਡੈਂਟ ਹੋਇਆ, ਉੱਥੇ ਅ, ਦੋ ਬੰਦੇ ਸਾਡੇ ਕੋਲ ਆਏ ਨੇ, ਦੋ ਲੇਡੀਜ਼। ਇੱਕ ਲੇਡੀ ਦਾ ਬਰੋਡ ਡੈਡ ਸੀ, ਗੁਰਲੀਨ ਕੌਰ ਉਹਦਾ ਨਾਮ ਸੀ, ਤੇ ਦੂਸਰੀ ਸੁਖਵਿੰਦਰ ਕੌਰ ਹੈ, ਉਹਦੇ ਮਾਈਨਰ ਇੰਜਰੀਜ਼ ਆ, ਉਹ ਸਟੇਬਲ ਹੈ।
ਤੇ ਜਿਹੜਾ ਮਾਈਨਰ ਇੰਜਰੀ ਆ ਉਹਨੂੰ ਸਰ?
ਉਹ ਫਿਲਹਾਲ ਅੰਡਰ ਆਬਜ਼ਰਵੇਸ਼ਨ ਹੈ, ਪਰ ਉਹ ਠੀਕ ਹੈ।
ਜਿਹਦੀ ਡੈਥ ਹੋ ਗਈ ਉਹਨੂੰ ਸਰ ਕਿੱਥੇ ਰੱਖਾ ਫਿਰ?
ਉਹ ਮੋਰਚਰੀ 'ਚ ਬੋਡੀ ਰਖਾ ਦਿੱਤੀ ਗਈ ਹੈ, ਪੁਲਿਸ ਇਨਫੋਰਮ ਕਰ ਦਿੱਤੀ ਗਈ ਹੈ ਕਾਰਵਾਈ ਵਾਸਤੇ, ਅਗਲੀ ਵਾਸਤੇ।
A S I Harvinderpal.
Ravinder ਜੀ, ਇਹ ਘਟਨਾ ਕਿੱਥੇ ਹੋਈ ਹੈ ਤੇ ਕੀ ਸਾਰਾ ਮਾਮਲਾ ਹੈ?
Bus stand Wajidke Kalan ਹੋਈ ਹੈ ਜੀ, ਜਿਹਦੇ ਵਿੱਚ ਗੁਰਲੀਨ ਕੌਰ ਪਤਨੀ ਗੁਰਜੋਤ ਸਿੰਘ ਦੁੱਗਰੀ, ਜੋ ਆਪਣੀ ਪ੍ਰਾਈਵੇਟ ਜੌਬ ਤੇ ਜਾ ਰਹੇ ਸੀ, ਘਟਨਾਗ੍ਰਸਤ ਹੋਣ ਕਰਕੇ ਉਹਨਾਂ ਦੀ ਉੱਥੇ ਡੈਥ ਹੋ ਗਈ। ਠੀਕ ਹੈ ਜੀ। ਇੰਡੈਵਰ ਗੱਡੀ ਨਾਲ ਕੋਈ ਉਹਨਾਂ ਦਾ ਉਹ ਹੋਇਆ, ਐਕਸੀਡੈਂਟ ਹੋਇਆ, ਜਿਹੜਾ ਡਰਾਈਵਰ ਹੈ ਨਾਮਲੂਮ ਤੇ ਅਸੀਂ ਇਕਤਾਲੀ ਨੰਬਰ ਐਫ ਆਈ ਆਰ ਦਰਜ ਕਰਤੀ, ਦੋਸ਼ੀਆਂ ਦੀ ਤਲਾਸ਼ ਜਾਰੀ।
ਸਰ, ਕੋਈ ਜ਼ਖਮੀ ਵੀ ਹੋਏ ਨੇ ਦੂਜੀ ਗੱਡੀ 'ਚ ਹੋਇਆ?
ਦੂਜੀ ਗੱਡੀ ਦਾ ਹਜੇ ਸਾਡੇ ਕੋਲ ਕੋਈ ਰੁਕਾ ਨਹੀਂ ਆਇਆ। ਹੋਰ ਪੁਲਿਸ ਜਾਂਚ ਕਰ ਰਹੀ।
ਪੁਲਿਸ ਜਾਂਚ ਕਰ ਰਹੀ ਹੈ?
ਸਰ, ਕੋਈ ਕੈਮਰੇ ਫੁਟੇਜ ਸਾਹਮਣੇ ਆਈ ਹੋਵੇ?
ਨਹੀਂ ਨਹੀਂ, ਕੋਈ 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 ਇਦਾਂ ਦੀ ਉਹ ਨਹੀਂ ਹੈ ਅਜੇ ਤੱਕ, ਰੋਡ ਤੇ ਕੋਈ ਕੈਮਰਾ ਨਹੀਂ।
ਸਰ, ਜਿਹਨੂੰ ਪਤਾ ਲੱਗਾ ਵੀ ਮਰਨ ਵਾਲੀ ਲੜਕੀ ਹੈ, ਕਿੱਥੋਂ ਤੋਂ ਬਿਲੋਂਗ ਕਰਦੀ ਹੈ?
ਦੁੱਗਰੀ, ਲੁਧਿਆਣਾ।
ਤੇ ਸਰ, ਕਿੰਨੀ ਕੁ ਉਮਰ ਸੀ ਉਹਦੀ?
ਪੈਂਤੀ ਸਾਲ।
ਸਰ, ਗਰਭਵਤੀ ਵੀ ਦੱਸੀ ਜਾ ਰਹੀ ਹੈ।
ਨਹੀਂ ਨਹੀਂ, ਕੋਈ ਗਰਭਵਤੀ ਵਾਲੀ ਗੱਲ ਨਹੀਂ, ਕੋਈ ਸਾਨੂੰ ਕੋਈ ਸਾਡੇ ਕੋਈ ਧਿਆਨ ਚ ਨਹੀਂ ਇਹਦੇ ਬਾਰੇ।